ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਜ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਹੈ। ਇਸ ਨੂੰ ਲੈ ਕੇ ਅੱਜ ਸਾਡੇ ਨਾਲ ਸੋਨੂ ਚੱਡਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਅੱਜ ਤੋਂ ਅਸੀਂ ਮਹੀਨਾ ਇੱਕ ਰੋਜ਼ ਹੋ ਗਿਆ ਵੀ ਅਸੀਂ ਜਿਹੜੀਆਂ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਆ ਵੀ ਜਿਹੜੀਆਂ ਸਾਡੀਆਂ ਮਿੱਲਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਜੋ ਹਰਿਆਣਾ ਸਟੇਟ ਨੇ ਗੰਨੇ ਦਾ ਰੇਟ ਵਧਾਤਾ ਤੇ ਜਿਹੜਾ ਪੰਜਾਬ ਸਰਕਾਰ ਆ ਉਹ ਵੀ ਗੰਨੇ ਦਾ ਰੇਟ ਵਧਾਉਣਾ ਵਧਾਵੇ, ਪਰ ਸਰਕਾਰ ਦੇ ਕੰਨ ਤੇ ਅੱਜ ਤੱਕ ਜੂੰ ਨਹੀਂ ਛਣਕੀ। ਅੱਜ ਅਸੀਂ ਆਪਣੀ ਜਿਹੜੀ ਆ ਆਵਾਜ਼ ਆ ਫੇਰ ਡੀਸੀ ਦਫ਼ਤਰ ਤਾਈਂ ਉਠਾ ਰਹੇ ਆ। ਅਸੀਂ ਪੰਜਾਬ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਵੀ ਇੱਕ ਬੰਨੇ ਤੇ ਤੁਸੀਂ ਢੰਡੋਰਾ ਪਿੱਟ ਰਹੇ ਜੇ ਵੀ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਵੀ ਵੀ ਅਪਣਾਓ। ਜੇ ਅਸੀਂ ਗੰਨਾ ਲਾਉਂਦੇ ਆ ਤੇ ਫਿਰ ਗੰਨਿਆਂ ਨਾਲ ਕਿਸਾਨਾਂ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ? ਹਰ ਸਾਲ ਜਿਹੜੀ ਉਹ ਖੱਜਲ ਖਰਾਬੀ ਹੋ ਕੇ ਜਿਹੜੀਆਂ ਮਿੱਲਾਂ ਚਲਾਈਆਂ ਜਾਂਦੀਆਂ ਵਾ। ਦੂਸਰੀ ਗੱਲ ਇਹ ਆ ਵੀ ਜਿਹੜਾ ਇੱਕ ਸਾਲ ਦੀ ਫਸਲ ਪੱਕ ਕੇ ਤੇ ਦੂਸਰਾ ਸਾਲ ਬਾਅਦ ਫਸਲ ਜਿਹੜੀ ਤੇ ਪੈਸੇ ਆਉਂਦੇ ਆ, ਉਹ ਵੀ ਦੋ ਵਾਰੀ ਕੀਤੇ ਜਾਂ ਕੀਤੇ ਦਿੱਤੇ ਜਾਂਦੇ ਆ। ਅਸੀਂ ਚਾਹੁੰਦੇ ਆ ਵੀ ਇੱਕ ਕਾਊਂਟਰ ਇੱਕ ਕਾਊਂਟਰ ਤੇ ਜਿਹੜੀ ਉਹ ਸਾਨੂੰ ਪੇਮੈਂਟ ਦਿੱਤੀ ਜਾਵੇ। ਇਹ ਕਰਕੇ ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦੇ ਆ ਵੀ ਅਗਰ ਜੇਕਰ ਸਾਡੀ ਗੱਲ ਇੱਕ ਦੋਵਾਂ ਦਿਨਾਂ ਤੱਕ, ਕੱਲ੍ਹ ਤੱਕ ਨਾ ਮੰਨੀ ਤੇ ਧੰਨੋ ਵਾਲੀ ਅਸੀਂ ਚੌਂਕ ਜਿਹੜਾ ਉਹ ਅਣਮਿੱਥੇ ਸਮੇਂ ਲਈ ਬੰਦ ਕਰਾਂਗੇ। ਤੇ ਜਿੰਨਾ ਚਿਰ ਕਿ ਸਾਡੀ ਸਰਕਾਰ ਸਾਡਾ ਗੰਨੇ ਦਾ ਰੇਟ ਨੋਟੀਫਿਕੇਸ਼ਨ ਇੱਕ ਕਾਊਂਟਰ ਇੱਕ ਪੇਮੈਂਟ ਨਹੀਂ ਕਰਦੀ, ਉਹਨਾਂ ਉਹਨਾਂ ਚਿਰ ਤੱਕ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਧੰਨੋ ਵਾਲੀ ਚੌਂਕ 'ਚ ਲਗਾ ਕੇ ਰੱਖਾਂਗੇ। ਬੇਸ਼ੱਕ ਸਰਕਾਰ ਸਾਨੂੰ ਜੇਲ੍ਹਾਂ 'ਚ ਸੁੱਟ ਦੇ, ਬੇਸ਼ੱਕ ਸਰਕਾਰ ਸਾਡੇ ਤੇ ਲਾਠੀ ਚਾਰਜ ਕਰਦੇ, ਬੇਸ਼ੱਕ ਸਾਨੂੰ ਗੋਲੀਆਂ ਮਾਰਦੇ, ਸਾਡੇ ਨਿਆਣੇ ਭੁੱਖੇ ਮਰ ਰਹੇ ਆ। ਤੇ ਪਿਛਲੇ ਸਾਲ ਦੇ ਜਿਹੜੇ ਪੈਸੇ ਆ ਸਾਡੇ ਇਕਾਹਠ ਰੁਪਈਏ ਪੰਜਾਬ ਸਰਕਾਰ ਅਜੇ ਦੱਬ ਕੇ ਬੈਠੀ ਆ। ਦੱਸੋ ਸਾਡੇ ਕੋਲ ਕੀ ਮਾੜਾ ਹੋ ਗਿਆ? ਇੱਕ ਸਾਡੇ ਸਾਰਾ ਜਿਹੜਾ ਵਾ ਪੇਟ ਖੇਤਰ ਦੇ ਅਸੀਂ ਇਲਾਕੇ ਦੇ ਲੋਕ ਆ, ਹੜ੍ਹ ਪ੍ਰਭਾਵਿਤ ਸਾਡੀ ਸਾਰੀਆਂ ਫਸਲਾਂ ਮਾਰੀਆਂ ਗਈਆਂ। ਅਜੇ ਤੱਕ ਸਾਨੂੰ ਮੁਆਵਜ਼ੇ ਦਾ ਇੱਕ ਰੁਪਈਆ ਵੀ ਸਰਕਾਰ ਨੇ ਨਹੀਂ ਦਿੱਤਾ। ਜਿਹੜਾ ਗੁਜਰਾਤ ਜਾਂ ਗੁਜਰਾਤ ਵਿੱਚ ਮੁੱਖ ਮੰਤਰੀ ਜਾ ਕੇ ਗੁਜਰਾਤ ਉੱਥੇ ਝੂਠ ਬੋਲ ਰਿਹਾ ਸੀ ਕਿ ਮੈਂ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ, ਸਾਨੂੰ ਇੱਕ ਰੁਪਈਆ ਵੀ ਅਜੇ ਤੱਕ ਕਿਸੇ ਨੇ ਅਨਾਉਂਸ ਨਹੀਂ ਕੀਤਾ, ਨਾ ਸਾਨੂੰ ਦਿੱਤਾ ਵਾ। ਉਸ ਦੇ ਰੋਸ ਵਜੋਂ ਅਸੀਂ ਅੱਜ ਜਿਹੜਾ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ। ਇੱਕੀ ਤਰੀਕ ਨੂੰ ਧੰਨੋ ਵਾਲੀ ਚੌਂਕ ਜਲੰਧਰ ਵਿਖੇ ਅਣ ਸਮੇਂ ਮਿੱਥੇ ਸਮੇਂ ਲਈ ਰੇਲ ਆਵਾਜਾਈ ਔਰ ਜਿਹੜੇ ਆ ਟ੍ਰੈਫਿਕ ਜਾਮ ਕਰਕੇ ਰੱਖਾਂਗੇ, ਜਿੰਨਾ ਚਿਰ ਸਰਕਾਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਇੱਕ ਕਾਊਂਟਰ ਇੱਕ ਪੇਮੈਂਟ ਤੇ ਗੰਨੇ ਦਾ ਰੇਟ ਜਿਹੜਾ ਉਹ ਸਾਢੇ ਚਾਰ ਸੌ ਰੁਪਈਆ ਨਹੀਂ ਕਰਦੀ।
ਨਾਲ ਕਿਸਾਨ ਆਗੂ ਨੇ ਜਿਹੜਾ ਇੱਕ ਸਰਕਾਰ ਵੱਲੋਂ ਸਬਸਿਡੀ ਦਾ ਇੱਕ ਇੱਕ ਨਾਮ ਦਿੱਤਾ ਗਿਆ ਵਾ, ਜਿਹੜੇ ਗੰਨੇ ਦੇ ਇਕਾਹਠ ਰੁਪਏ ਬਕਾਇਆ ਵਾ, ਉਸ ਨੂੰ ਲੈ ਕੇ ਅ- ਅਸੀਂ ਕਿਸਾਨ ਆਗੂ ਨਾਲ ਗੱਲ ਕਰਦੇ ਹਾਂ। ਉਹ ਸਬਸਿਡੀ ਜਿਹੜਾ ਇਕਾਹਠ ਰੁਪਏ, ਉਹਦਾ ਕੀ ਮਸਲਾ ਹੈ?
ਨਹੀਂ ਜੀ, ਉਹ ਸਬਸਿਡੀ ਨਹੀਂ ਜੇ, ਉਹ ਸਾਡਾ ਰੇਟ ਵਾ ਉਹਦਾ।
ਜੀ।
ਇਹ- ਇਹ- ਇਹ ਜਿਹੜਾ ਸਰਕਾਰੀ ਮਿੱਲਾਂ 'ਚ ਜਦੋਂ ਇਹ ਪੈਸੇ ਪਾਉਂਦੇ ਨੇ ਤੇ ਪੂਰੇ ਪਾਉਂਦੇ ਨੇ। ਬਾਕੀ ਇਹ ਮੁੱਖ ਮੰਤਰੀ ਸਾਹਿਬ ਨਾਲ ਬਹਿ ਕੇ ਗੱਲ ਹੋਈ, ਉਹ ਕਹਿੰਦਾ ਵੀ ਮੈਂ ਜਦੋਂ ਵੀ ਜਿੰਨਾ ਚਿਰ ਰਵਾਂਗਾ ਹਰਿਆਣੇ ਨਾਲੋਂ ਰੇਟ ਅੱਗੇ ਰੱਖਾਂਗਾ। ਤੇ ਹਰਿਆਣੇ ਚਾਰ ਸੌ ਅਹ ਚਾਰ ਸੌ ਰੁਪਈਆ ਦਿੱਤਾ ਗਿਆ ਤੇ ਇੱਥੇ ਵੀ ਚਾਰ ਸੌ ਰੁਪਈਆ। ਉਹਨੂੰ ਸਬਸਿਡੀ ਨਾ ਕਿਹਾ ਜਾ, ਉਹ ਸਾਡਾ ਰੇਟ ਹੈ ਤੇ ਸਾਡਾ ਬਕਾਇਆ ਸਰਕਾਰ ਵੱਲ ਰਹਿੰਦਾ, ਨਾ ਕਿ ਸਬਸਿਡੀ ਰਹਿੰਦੀ। ਤੇ ਉਹ ਸਾਡਾ ਰੇਟ ਵਾ, ਸਾਡਾ ਚਾਰ ਸੌ ਇੱਕ ਰੁਪਈਆ ਰੇਟ ਵਾ। ਉਹ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਵਾ ਜਿਹੜਾ ਹੁਣ ਤੱਕ ਅਜੇ ਤੱਕ ਪੈਸੇ, ਅਗਲੀ ਫਸਲ ਆ ਗਈ ਤੇ ਅੱਜ ਤੱਕ ਪੈਸੇ ਨਹੀਂ ਪਾਏ। ਕਿਸਾ- ਕਿਸਾਨ ਬਹੁਤ ਅਹ, ਜਿਹੜਾ ਵਾ ਮਜਬੂਰ ਹੈ, ਖੁਦਕੁਸ਼ੀਆਂ ਦੇ ਕਗਾਰ ਤੇ। ਇਸ ਕਰਕੇ ਆਪਾਂ ਅਹ, ਦੂਜੇ ਸੂਬਿਆਂ ਦੇ ਨਾਲ ਕੰਪਰੋਮਾਈਜ਼ ਕਰੀਏ ਤੇ ਉੱਥੇ ਮਿੱਲਾਂ ਚੱਲ ਚੁੱਕੀਆਂ ਨੇ। ਤੇ ਯੂਪੀ ਨੇ ਤੀਹ ਰੁਪਏ ਰੇਟ ਵਧਾਇਆ ਤੇ ਹਰਿਆਣਾ ਸਰਕਾਰ ਨੇ ਪੰਦਰਾਂ ਰੁਪਏ ਰੇਟ ਵਧਾਇਆ, ਤੇ ਸਾਡੀ ਸਰਕਾਰ ਦੀ ਨਲਾਇਕੀ ਵੀ ਇਹਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਕੋਈ ਰੇਟ ਬਾਰੇ ਗੱਲ ਨਹੀਂ ਕੀਤੀ। ਇਸ ਕਰਕੇ ਆਪਾਂ ਇਹਨੂੰ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਵੇਖੋ, ਜਦੋਂ ਧੰਨੋਵਾਲੀ ਚੌਂਕ ਰੋਕਾਂਗੇ ਤੇ ਕਿੰਨੀ ਟ੍ਰੈਫਿਕ, ਕਿੰਨੇ ਸਾਡੇ ਲੋਕ, ਕਿੰਨੇ ਸਾਡੇ ਭਰਾ ਪ੍ਰਭਾਵਿਤ ਹੋਣਗੇ ਤੇ ਬੜੀ ਇਹ ਮਤਲਬ ਪਰੇਸ਼ਾਨੀ ਦੇ ਵਿੱਚ ਆਪਾਂ ਚੱਲ ਰਹੇ ਆ। ਧਰਨਾ ਲਾਣਾ ਜਿਹੜਾ ਬਹੁਤ ਔਖਾ ਵਾ, ਬਹੁਤ ਹੀ ਇਹ ਆਪਾਂ ਆਪ ਬਹੁਤ ਦੁਖੀ ਹੁੰਨੇ ਆ ਮਨੋਂ, ਪਰ ਇਹ ਸਾਨੂੰ ਮਜਬੂਰ ਕਰ ਦਿੰਦੀ ਸਰਕਾਰ ਕਿਸੇ ਹੱਦ ਤੱਕ ਜਾਣ ਤੱਕ। ਸਰਕਾਰ ਜ਼ਿਮੀਂਦਾਰ ਕੋਲ ਹੋਰ ਕੋਈ ਗੱਲ ਨਹੀਂ ਗੀ। ਉਹ ਸੜਕ ਤੇ ਬੈਠ ਕੇ ਇੱਕ ਆਪਣਾ ਅਹ ਅਸੀਂ ਹਾਸੋ ਹੀ ਹੁੰਦੇ ਆ ਵੀ ਜਦੋਂ ਲੋਕ ਲੰਘਦੇ ਨੇ ਨੇ ਸਾਨੂੰ ਟੀਚਰਾਂ ਕਰਦੇ ਨੇ ਵੀ ਆਹ ਵੇਖੋ, ਆਹ ਆਹ ਲੋਕ ਬੈਠੇ। ਪਰ ਇਹ ਨਲਾਇਕੀ ਤੇ ਸਾਰੀ ਸਰਕਾਰ ਦੀ ਹੈ। ਜੇ ਸਾਨੂੰ ਸਾਡਾ ਹੱਕ ਮੰਗਿਆ ਮਿਲ ਜਾਏ ਤੇ ਇਸ ਇਹ ਤੇ ਫਿਰ ਸਾਨੂੰ ਖੋਹਣਾ ਪੈਂਦਾ ਵਾ। ਸਾਨੂੰ ਮੰਗਿਆ ਸਾਡਾ ਹੱਕ ਅੱਜ ਤੱਕ ਸੱਤਰ ਸਾਲ ਹੋ ਗਏ ਨੇ, ਕਿਸੇ ਸਰਕਾਰ ਨੇ ਗੰਨੇ ਬਾਰੇ ਨਹੀਂ ਸੋਚਿਆ ਵੀ ਜਿਵੇਂ ਮੰਡੀ ਤੈਅ ਕੀਤੀ ਹੈ ਐਵੇਂ ਹੀ ਮਿੱਲ ਤੈਅ ਕੀਤੀ ਜਾਵੇ ਵੀ ਪੰਦਰਾਂ ਨਵੰਬਰ ਨੂੰ ਜਾਂ ਵੀਹ ਨਵੰਬਰ ਨੂੰ ਮਿੱਲ ਵਾਲਿਆਂ ਨਾਲ ਬਹਿ ਕੇ ਗੱਲਬਾਤ ਕਰਕੇ ਵੀ ਇੰਨੀ ਤਰੀਕ ਨੂੰ ਮਿੱਲ ਜਿਹੜੀ ਸਹੀ ਚੱਲ ਸਕਦੀ। ਜਦੋਂ ਇਹ ਮਿੱਲ ਅੱਗੇ ਪਿੱਛੇ ਚਲਾਉਂਦੇ ਨੇ, ਸਾਡੀ ਲੇਬਰ ਬਹੁਤ ਪ੍ਰਭਾਵਿਤ ਹੁੰਦੀ ਹੈ। ਅਗਰ ਇੱਕ ਤਰੀਕ ਕੀਤੀ ਜਾਏ ਤੇ ਮਿੱਲ ਨੂੰ, ਲੇਬਰ ਨੂੰ ਵੀ ਪਤਾ ਹੋਏ ਵੀ ਇਸ ਤਰੀਕ ਨੂੰ ਆਪਾਂ ਆਉਣਾ ਹੀ ਆਉਣਾ। ਇਹਦੇ ਨਾਲ ਸਾਡਾ ਸਾਰਾ ਸਿਸਟਮ ਖਰਾਬ ਹੋ ਜਾਂਦਾ। ਸਰਕਾਰ ਦੀ ਨਲਾਇਕੀ ਹੈ। ਇਹ ਤਰੀਕ ਨੂੰ ਨਿਸ਼ਚਿਤ ਕੀਤਾ ਜਾਵੇ, ਮੁਕੰਮਲ ਕੀਤਾ ਜਾਵੇ, ਇਸ ਤਰੀਕ ਨੂੰ ਮਿੱਲ ਚੱਲਣੀ ਚੱਲਣੀ ਹੈ। ਤੇ ਜਿਹੜਾ ਇਹ ਬਕਾਇਆ, ਮੈਂ ਦੁ- ਦੁਬਾਰਾ ਕਵਾਂ ਵੀ ਇਹ ਸਾਡਾ ਬਕਾਇਆ ਵਾ, ਨਾ ਕਿ ਕੋਈ ਸਬਸਿਡੀ ਆਪਾਂ ਸਰਕਾਰ ਤੋਂ ਮੰਗ ਰਹੇ ਹਾਂ। ਤੇ ਸਾਡਾ ਰੇਟ ਤੁਰੰਤ ਪੰਜ ਸੌ ਰੁਪਈਆ ਕੀਤਾ ਜਾਵੇ। ਚਾਰ ਸੌ ਸੱਤਰ ਰੁਪਈਏ ਸਾਡਾ ਖਰਚਾ ਹੁੰਦਾ। ਖੇਤੀ ਮਾਹਰਾਂ ਨੂੰ ਸੱਦ ਕੇ ਵੇਖ ਲੈਣ, ਆਪਾਂ ਆਪ ਨਹੀਂ ਰੇਟ ਮੰਗ ਰਹੇ ਵੀ ਸਾਨੂੰ ਮਿਲੇ, ਸਾਡਾ ਖਰਚਾ ਵੇਖ ਲੈਣ ਸਰ- ਖੇਤੀ ਮਾਹਰ ਕੀ ਆਂਦੇ ਨੇ। ਉਹਨਾਂ ਨੇ ਜਦੋਂ ਆਪਾਂ ਕੈਪਟਨ ਦੇ ਰਾਜ ਦੇ ਵਿੱਚ ਧਰਨਾ ਲਾਇਆ ਸੀ ਤੇ ਕੈਪਟਨ ਨੇ ਉਹ ਖੇਤੀ ਮਾਹਰਾਂ ਨੂੰ ਸੱਦ ਕੇ ਫੇਰ ਰੇਟ ਵਧਾਇਆ। ਚਾਰ ਸੌ ਸੱਤਰ ਰੁਪਈਏ ਸਾਡੀ ਲਾਗਤ ਆਉਂਦੀ ਹੈ, ਅੱਜ ਤੋਂ ਪੰਜ ਸਾਲ ਪਹਿਲੋਂ। ਹੁਣ ਤੇ ਉਸ ਤੋਂ ਬਾਅਦ ਡੀਜ਼ਲ ਵੀ ਵੱਧ ਗਿਆ, ਉਸ ਤੋਂ ਬਾਅਦ ਡੀਏਪੀ ਵੱਧ ਗਈ, ਸਾਰੀ ਲੇਬਰ ਵੱਧ ਗਈ ਤੇ ਸਾਡਾ ਰੇਟ ਜਿਹੜਾ ਪੰਜ ਸੌ ਰੁਪਈਆ ਕੀਤਾ ਜਾਏ ਤਾਂ ਸਾਡਾ ਘਰ ਦਾ ਘਰ ਜਿਹੜਾ ਨਾ ਉਹ ਪੂਰਾ ਹੁੰਦਾ ਵਾ। ਕਿਸਾਨ ਬਹੁਤ ਦੁਖੀ ਹੈ, ਇਸ ਕਰਕੇ ਸਰਕਾਰ ਨੂੰ ਅਪੀਲ ਕਰਨੇ ਆ ਵੀ ਇਹ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ।
Daily Times Now Punjab ਦੇ ਨਾਲ ਕੈਮਰਾਮੈਨ ਅਨੁਰਾਗ ਕੁਮਾਰ ਦੇ ਨਾਲ ਪ੍ਰਦੀਪ ਸਿੰਘ ਬੇਦੀ, ਗੁਰਦਾਸਪੁਰ।